ਰਾਜ ਸਿੰਘਾ ਜੀ ਠੀਕ ਹੈ ਕੀ ਕੰਮ ਕਰਦੇ ਹੋ ਭਾਜੀ ਮੇਰਾ AC ਦਾ ਕੰਮ ਹੈ एयर कंडीशन ਦਾ ਠੀਕ ਹੈ ਭਾਜੀ ਆਪਾਂ ਜੀ ਕੀ ਘਟਨਾ ਹੋਈ ਹੈ ਜਿਹੜੀ ਆ ਕੰਪ੍ਰੈਸ਼ਰ ਫਟਣ ਦੀ ਗੱਲ ਬਾਤ ਹੀ ਹੈ ਸਾਹਮਣੇ ਇਹ ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਵਧ ਰਿਹਾਗਾ ਉਹਦੇ ਕਾਰਨ ਇਹ ਓਵਰ ਹੀਟ ਹੋਣ ਕਾਰਨ ਕੰਪ੍ਰੈਸਰ ਨੂੰ ਅੱਗ ਲੱਗੀ ਸੀਗੀ ਤੇ ਕੋਈ ਜਾਨੀ ਨੁਕਸਾਨ ਨਹੀਂ ਹੋ ਕਿਸੇ ਪ੍ਰਕਾਰ ਦਾ ਨਹੀਂ ਨਹੀਂ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਉਹਨਾਂ ਨੇ ਬੰਦ ਕਰਤੇ ਸੀ ਜੇ ਚੱਲਦੀ ਰਹਿੰਦਾ ਥੱਲੇ ਨਾਮ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ ਉਹਨਾਂ ਨੇ ਸਾਨੂੰ ਕੋਲ ਕੀਤੀ ਕਹਿੰਦੇ ਵੀ ਉੱਪਰੋਂ ਧੂਆਂ ਲਿਕਟ ਰੇ ਸੀ ਚਾਸੀਂ ਜਲਦੀ ਜਲਦੀ ਜਾ ਕੇ ਇਹਨੂੰ ਇਸੇ ਨੂੰ ਬੰਦ ਕਰਿਆ ਤੇ ਉਦੋਂ ਬਾਅਦ ਇੱਥੇ ਲੈ ਕੇ ਆਏ ਜੀ ਅਸੀਂ ਕਿਵੇਂ ਦੇਖਦੇ ਤੁਸੀਂ ਲੰਬੇ ਸਮੇਂ ਤੋਂ ਏਸੀ ਰਪਰੀ ਦਾ ਕੰਮ ਕਰਦੇ ਹੋ ਇਤਾਂ ਦੀ ਘਟਰਾਵਾ ਕਿਉਂ ਹੁੰਦੀ ਹੈ ਨਹੀਂ ਕਿ ਕਿ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਸਾਵਧਾਨੀ ਤਾਂ ਪੰਨੂ ਇਹ ਬਦਤਰੀਆਂ ਚਾਹੀਦੀਆਂ ਨੇ ਵੀ ਇੱਕ ਤਾਂ ਏਸੀ ਨੂੰ ਹਾਈ ਟੈਂਪਰੇਚਰ ਦਿਨੋ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ ਏਸੀ ਨੂੰ ਸਾਹ ਦੇ ਵਿੱਚ ਚਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸੈੱਟ ਪਾਇਆ ਜਾਵੇ ਜੀ ਤੇ ਇੱਕ ਹੋਰ ਕੋਆਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ ਜਦੋਂ ਇਹ ਚੋਕ ਹੋ ਜਾਂਦੇ ਨੇ ਹਵਾ ਕ੍ਰੋਸਿੰਗ ਆਉਣਾ ਵੱਟ ਜਾਂਦੀ ਹੈ ਲੋਡ ਲੈਣ ਲੱਗਦੇ ਉਦੋਂ ਬਾਅਦ ਵੀ ਇਹ ਹਾਸੇ ਹੁੰਦੇ ਨੇਗੇ ਰਾਜ ਸਿੰਘਾ ਜੀ ਕੀ ਕੰਮ ਕਰਦੇ ਹੋ ਭਾਜੀ ਮੇਰਾ AC ਦਾ ਕੰਮ ਹੈ एयर कंडीशन ਦਾ ਠੀਕ ਹੈ ਭਾਜੀ ਆਪਾਂ ਜੀ ਕੀ ਘਟਨਾ ਹੋਈ ਜਿਹੜੀ ਆ ਕੰਪਰੈਸ਼ਨ ਫਟਣ ਦੀ ਗਲਤ ਹੈ ਸਮਝ ਇਹ ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਐਪ ਹੋ ਰਿਹਾਗਾ ਉਹਦੇ ਕਾਰਨ ਇਹ ਓਵਰ ਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗੀ ਸੀਗੀ ਠੀਕ ਹੈ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਕਿਸੇ ਪਰਕਰ ਨਹੀਂ ਨਹੀਂ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਉਹਨਾਂ ਨੇ ਬੰਦ ਕਰਤੇ AC ਜੇ ਚੱਲਦੀ ਰਹਿੰਦਾ ਥੱਲੇ ਨਾਮ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ ਉਹਨਾਂ ਨੇ ਸਾਨੂੰ ਕੋਲ ਕਹਿੰਦੇ ਵੀ ਉੱਪਰੋਂ ਤੂੰ ਹ ਲਿਕੜ ਰਹੇ ਸੀ ਚਾਸੀਂ ਜਲਦੀ ਜਲਦੀ ਜਾ ਕੇ ਇਹਨੂੰ ਇਸੀ ਨੂੰ ਬੰਦ ਕਰਿਆ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਜੀ ਅਸੀਂ ਕਿਵੇਂ ਦੇ ਦੋ ਤੁਸੀਂ ਲੰਮੇ ਸਮੇਂ ਤੋਂ ਏਸੀ ਰੇਪਰੇਂਡਰ ਕੰਮ ਕਰਦੇ ਹੋ ਇਤਨੀ ਕੀ ਡਰਾਮਾ ਕਿਉਂ ਹੁੰਦੀ ਨੇ ਕੀ ਕੀ ਸਾਵਧਾਨੀਆਂ ਵਰਤਣੀ ਚਾਹੀਦੀ ਨੇ ਸਾਵਧਾਨੀ ਤਾਂ ਬੰਨ ਉਹ ਬਦਤਰੀਆਂ ਚਾਹੀਦੀ ਨੇ ਵੀ ਇੱਕ ਤਾਂ ਏਸੀ ਨੂੰ ਆਪਣੇ ਸਾਹ ਦੇ ਵਿੱਚ ਲਗਾਇਆ ਜਾਵੇ ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ ਏਸੀ ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸੱਟ ਪਾਇਆ ਜਾਵੇ ਇੱਕ ਹੋਰ ਕੋਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ ਜਦੋਂ ਇਹ ਚੋਕ ਹੋ ਜਾਂਦੇ ਨੇ ਹਵਾ ਕ੍ਰਾਸਿੰਗ ਆਉਣਾ ਵੱਟ ਜਾਂਦੀ ਹੈ ਲੋਡ ਲੈਣ ਲੱਗਦੇ ਉਦੋਂ ਬਾਅਦ ਵੀ ਇਹ ਹਾਸੇ ਹੁੰਦੇ ਨੇਗੇ ਰਾਜ ਸਿੰਘਾ ਜੀ ਠੀਕ ਹੈ ਕੀ ਕੰਮ ਕਰਦੇ ਹੋ ਭਾਜੀ ਮੇਰਾ AC ਦਾ ਕੰਮ ਹੈ Air Condition ਦਾ ਠੀਕ ਹੈ ਭਾਜੀ ਆਪਾਂ ਜੀ ਕੀ ਘਟਨਾ ਹੋਈ ਹੈ ਜਿਹੜੀ ਆ ਕੰਪਰੈਸ਼ਰ ਫਟਣ ਦੀ ਗੱਲਬਾਤ ਹੈ ਸਾਹਮਣੇ ਇਹ ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਵਧ ਰਿਹਾਗਾ ਉਹਦੇ ਕਾਰਨ ਇਹ ਓਵਰ ਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗੀ ਸੀਗੀ ਕੋਈ ਜਾਨੀ ਨੁਕਸਾਨ ਨਹੀਂ ਹੋ ਕਿਸੇ ਵਰਗਾ ਨਹੀਂ ਨਹੀਂ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਉਹਨਾਂ ਨੇ ਬੰਦ ਕਰਤੇ ਸੀ ਜੇ ਚੱਲਦੀ ਰਹਿੰਦਾ ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ ਉਹਨਾਂ ਨੇ ਸਾਨੂੰ ਕੋਲ ਕੀਤੀ ਕਹਿੰਦੇ ਵੀ ਉੱਪਰੋਂ ਤੁਹਾਂ ਲਿਕੜ ਰੇ ਸੀ ਚਾਸੀਂ ਜਲਦੀ ਜਲਦੀ ਜਾ ਕੇ ਇਹਨੂੰ ਇਸੇ ਨੂੰ ਬੰਦ ਕਰਿਆ ਤੇ ਉਦੋਂ ਬਾਅਦ ਇੱਥੇ ਲੈ ਕੇ ਆਏ ਜੀ ਅਸੀਂ ਕਿਵੇਂ ਦੇਖੇ ਮੇਸੇ ਮੇ ਤਾਂ AC ਰੇਪਰੇਂਡਰ ਕੰਮ ਕਰਦੇ ਹਾਂ ਇਤਾਂ ਦੀ ਘਟਰਾਵਾ ਕਿਉਂ ਹੁੰਦੀ ਹੈ ਕਿਉਂਕਿ ਸਾਵਧਾਨੀਆਂ ਵਰਤਣੀ ਚਾਹੀਦੀ ਨੇ ਸਾਵਧਾਨੇ ਤਾਂ ਆਪਾਂ ਨੂੰ ਇਹ ਬਤਰੀਆਂ ਚਾਹੀਦੀ ਨੇ ਵੀ ਇੱਕ ਤਾਂ AC ਨੂੰ ਆਪਣੇ ਛਾਂ ਦੇ ਵਿੱਚ ਲਗਾਇਆ ਜਾਵੇ ਹਾਈ ਟੈਂਪਰੇਚਰ ਦਿਨੋਂ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ AC ਨੂੰ ਛਾਂ ਦੇ ਵਿੱਚ ਲਵਾਇਆ ਜਾਵੇ ਜੱਗ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸੱਟ ਪਾਇਆ ਜਾਵੇ ਤੇ ਇੱਕ ਹੋਰ ਕੋਆਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ ਜਦੋਂ ਇਹ ਚੋਕ ਹੋ ਜਾਂਦੇ ਨੇ ਹਵਾ ਕ੍ਰੋਸਿੰਗ ਆਉਣਾ ਵੱਟ ਜਾਂਦੀ ਹੈ ਲੋਡ ਲੈਣ ਲੱਗਦੇ ਉਦੋਂ ਬਾਅਦ ਵੀ ਇਹ ਹਾਸੇ ਹੁੰਦੇ ਨੇਗੇ